ਜਾਂਦਾ ਜਾਣਾ ਭਾਈ ਸਭ ਯਾਰ।
ਨਹੀਂ, ਇਹ ਕਿਹੜਾ ਕਾਰਬੋਰੇਟਰ?
ਕਾਰਬੋਰੇਟਰ ਵਾਲਾ। ਨਹੀਂ ਨਹੀਂ, ਉਹ
ਉਹ ਸਹੀ ਆ, ਉਹ ਨਹੀਂ ਭੈਣ ਚੋਦ ਉਹ ਸੈਂਸਰ ਜਿਹੇ ਵਾਲੇ ਜਿਹੜੇ
ਗੁਪਤਾ ਭਾਜੀ ਆਪਣੇ ਗੁਪਤਾ ਭਾਜੀ ਚੱਲੇ ਆ ਆਪਣੇ ਖਤਰ ਖਤਰੇ ਚੱਲੇ ਮਸੀਆਂ ਹੁਣ। ਇਹ ਬੰਦ ਹੋ ਜਾਣਾ ਚਾਹੀਦਾ ਮੋਟਰਸਾਈਕਲ ਨੂੰ ਉਦਾਂ।
ਮੈਂ ਕਿੰਨਾ ਧੱਕਾ ਲਵਾ ਮੋੜ ਲਿਆ ਸਾਲਿਆ, ਗਾਂ ਨਹੀਂ ਗਿਆ।
ਇਹਨੇ ਮੋੜ ਆਉਣਾ, ਮੈਂ ਇੱਥੋਂ ਹੀ ਮੋੜ ਲਿਆ ਆ। ਹੈ ਨਹੀਂ ਉਹੀ ਜਿਗਰਾ ਨਹੀਂ ਹੈਗਾ।
ਲੈ ਸਾਲੇ, ਐਵੇਂ ਹੀ ਹੋ ਗਈ ਗੱਲ ਬਾਤ। ਮੈਂ ਲੈ ਕੇ ਜਾਣਾ ਇੱਕ ਵਾਰੀ ਰੋਜ਼ ਦਾ।
ਲੈ ਆ ਰਵੀ ਫਿਰ ਤੂੰ ਮੋਟਰਸਾਈਕਲ ਛੱਡ ਗਿਆ ਜੀ।
ਉਹ ਉੱਥੋਂ ਕੁ ਲੈ ਕੇ ਜਾਣਾ।
ਤੂੰ ਚਾਵਾ ਪਾਉਣਾ ਆ ਮੇਦੇ ਵਾਲੇ ਦੇ ਉੱਤੋਂ ਦੀ ਚੱਲਣ ਦਿਆ ਪਾਣੀ।
ਸਾਲੇ ਪੈਰ ਨਾ ਚੱਕੇ ਜਾਣ।
ਲੈ ਵੀ ਚੋਰ ਸਮਾਨ ਵੀ ਕੱਢਣ ਲੱਗ ਪਏ ਵਿੱਚੋਂ। ਪਾਣੀ ਦੀ ਸਪੀਡ ਚੈੱਕ ਕਰੋ ਵੀ,
ਕਹਿੰਦੇ ਨਹੀਂ
ਬਹੁਤ ਜ਼ਿਆਦਾ ਸਪੀਡ ਨਾਲ ਪਾਣੀ ਆ ਰਿਹਾ ਵਾ।
ਚੜੂਗਾ ਭੈਣ ਚੋ, ਤੁਹਾਡੇ ਉਧਰ ਪੈ ਗਿਆ ਪਾਣੀ।
ਆਹ ਆਪਣੇ ਖੰਭਾ ਭਾਜੀ ਉਹ ਉੱਠਿਆ ਤੇ
ਕਿਹੜੇ ਚ?
ਦਿਖਾਓ ਵੀ ਸਹੀ।
ਪੁਰਾਣਾ ਪਰਲੇ ਆਪਣਾ
ਉੱਤੇ ਵਾਲੇ ਚ।
ਹੋਰ ਬੰਦੇ ਆ।
ਇੱਥੋਂ ਕਿ ਸਾਫ ਆ ਮੌਸਮ, ਇੰਨਾ ਕੁ ਸਾਫ ਹੋ ਗਿਆ ਵਾ, ਬਾਕੀ ਵੀ ਹੋ ਜਾਊਗਾ।
ਹੋਇਆ ਯਾਰ ਉੱਥੋਂ ਹਨਾ, ਹੌਲੀ ਹੌਲੀ ਹੋਈ।
ਯਾਰ ਇਧਰੋਂ ਦੇਖੋਗਾ ਕਿੰਨਾ ਕਿੰਨਾ।
ਉਹ ਆਈ ਜਾਂਦਾ ਪਿੱਛੋਂ।
ਉਹ ਵੀ ਨਿਸ਼ਾਨੀ ਲਾਤੀ ਆ ਆਪਾਂ, ਵੇਖਦੇ ਕਿੰਨਾ ਕੁ ਪਾਣੀ ਵੱਧਦਾ ਆ।
ਫੋਟੋ ਖਿੱਚ
ਲੋ ਐਨਡੀਆਰਐਫ ਦੀ ਟੀਮ ਵੀ ਜਾਂਦੀ ਆ ਜਾਇਜ਼ਾ ਲੈਣ।
ਕੱਛਾ ਚੱਕਦਾ ਇਹ ਭੇਜਣਾ ਹੀ ਆ।
ਆ ਬੰਦੇ ਫਸ ਗਏ ਆ ਜੀ ਪਾਣੀ ਵਿੱਚ।
ਹੀਰਾਂ ਕਹਿੰਦੇ ਬਹੁਤ ਪਾਣੀ ਆ ਗਿਆ।